ਬਹੁਤ ਸਾਰੇ ਭੈਣ ਭਰਾ ਮੈਨੂੰ ਇਹ ਗੱਲ ਪੁੱਛਦੇ ਆ, ਕੋਈ ਇਹੋ ਜਿਹਾ ਡਾਈਟ ਪਲਾਨ ਬਣਾ ਕੇ ਦਿਓ ਜਿਹਦੇ ਨਾਲ ਸਾਡੇ ਸਰੀਰ ਦੇ ਵਿੱਚ ਤਾਕਤ ਰਵੇ, ਸਾਡੇ ਚਿਹਰੇ ਤੇ ਗਲੋ ਰਵੇ, ਵਾਲ ਸਾਡੇ ਜਿਹੜੇ ਛੇਤੀ ਚਿੱਟੇ ਨਾ ਹੋਣ, ਕਾਲੇ ਰਹਿਣ। ਭੈਣਾਂ ਇਹ ਗੱਲ ਕਹਿੰਦੀਆਂ ਨੇ, ਸਾਡੇ ਚਿਹਰੇ ਦੇ ਉੱਤੇ ਕਿੱਲ ਛਾਈਆਂ ਜਿਹੜੇ ਆ ਉਹ ਨਾ ਹੋਣ, ਮਾਹਵਾਰੀ ਸਾਡੀ ਟਾਈਮ ਦੇ ਨਾਲ ਆਵੇ, ਕਿਸੇ ਤਰ੍ਹਾਂ ਦਾ ਕੋਈ ਹਾਰਮੋਨ ਦਾ ਇੰਬੈਲੈਂਸਮੈਂਟ ਜਿਹੜਾ ਬਾਡੀ ਦੇ ਵਿੱਚ ਨਾ ਰਵੇ, PCOD ਦੀ ਸਮੱਸਿਆ ਨਾ ਆਵੇ। ਦੇਖੋ, ਇਹ ਸਾਰੀਆਂ ਚੀਜ਼ਾਂ ਤਾਂ ਹੀ ਪੋਸੀਬਲ ਨੇ ਜੇ ਸਾਡੇ ਸਰੀਰ ਦੇ ਵਿੱਚ ਜਿਹੜੇ ਜ਼ਰੂਰੀ ਤੱਤ ਆ ਪੂਰੇ ਹੋਣ। ਜ਼ਰੂਰੀ ਤੱਤ ਕਿਹੜੇ-ਕਿਹੜੇ ਸਾਡੇ ਸਰੀਰ ਨੂੰ ਚਾਹੀਦੇ ਹੁੰਦੇ ਨੇ ਜਿਹੜੇ ਕਿ ਸਾਡੇ ਖਾਣੇ ਤੋਂ ਪੂਰੇ ਨਹੀਂ ਹੁੰਦੇ? ਜ਼ਰੂਰੀ ਤੱਤ ਚਾਹੀਦੇ ਹੁੰਦੇ ਨੇ ਜਿਵੇਂ ਕਿ potassium, iron, calcium, magnesium, selenium, vitamin E, antioxidant, zinc ਅਤੇ ਪ੍ਰੋਟੀਨ ਬਾਡੀ ਨੂੰ ਚਾਹੀਦਾ ਹੁੰਦਾ ਆ ਸਹੀ ਤਰੀਕੇ ਦੇ ਨਾਲ ਕੰਮ ਕਰਨ ਦੇ ਵਾਸਤੇ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਆਪਣੇ ਫੂਡ ਤੋਂ ਤਾਂ ਪੂਰੀਆਂ ਨਹੀਂ ਹੋ ਪਾਉਂਦੀਆਂ। ਸੋ ਫੂਡ ਦੇ ਵਿੱਚ ਇੱਕ ਇਹੋ ਜਿਹੀ ਚੀਜ਼ ਤੁਹਾਨੂੰ ਮੈਂ ਸ਼ਾਮਲ ਕਰਨ ਨੂੰ ਅੱਜ ਮੈਂ ਦੱਸ ਰਿਹਾ ਜਿਹਦੇ ਨਾਲ ਤੁਹਾਡੀਆਂ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋਣਗੀਆਂ, ਤੁਹਾਡੇ ਵਾਲ ਵੀ ਨਹੀਂ ਝੜਨਗੇ, ਵਾਲ ਤੁਹਾਡੇ ਕਾਲੇ ਵੀ ਰਹਿਣਗੇ, ਭੈਣਾਂ ਨੂੰ ਮਾਹਵਾਰੀ ਦੀ ਸਮੱਸਿਆ ਨਹੀਂ ਆਏਗੀ, ਵੀਰਾਂ ਨੂੰ ਮਰਦਾਨਾ ਜਿਹੜੀ ਤਾਕਤ ਦੀ ਸਮੱਸਿਆ ਜਿਹੜੀ ਉਹ ਨਹੀਂ ਆਏਗੀ, ਚਿਹਰਾ ਗਲੋ ਕਰੇਗਾ, ਸਾਰਾ ਕੁਝ ਤੁਹਾਡੀ ਬਾਡੀ ਦਾ ਜਿਹੜਾ ਉਹ ਸਹੀ ਚੱਲੇਗਾ। ਫਾਈਬਰ ਜਿੰਨਾ ਚਾਹੀਦਾ ਹੁੰਦਾ ਨਾ ਬਾਡੀ ਨੂੰ, ਉਹ ਵੀ ਤੁਹਾਨੂੰ ਪੂਰਾ ਮਿਲੇਗਾ, ਤੁਹਾਡੀ ਗਟ ਹੈਲਥ, ਤੁਹਾਡੀ ਜਿਹੜੀ ਪਾਚਨ ਸ਼ਕਤੀ ਉਹ ਵੀ ਠੀਕ ਚੱਲੇਗੀ। ਸੋ ਇਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਆਸਾਨੀ ਦੇ ਨਾਲ ਹਰ ਥਾਂ ਤੋਂ ਮਿਲ ਜਾਂਦੀਆਂ ਨੇ, ਤੁਸੀਂ ਆਸਾਨੀ ਦੇ ਨਾਲ ਆਪਣੇ ਖਾਣੇ ਦੇ ਵਿੱਚ ਸ਼ਾਮਿਲ ਕਰ ਸਕਦੇ ਹੋ। ਸੋ ਆਓ ਤੁਹਾਨੂੰ ਮੈਂ ਦੱਸਦਾ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਸੀਂ ਆਪਣੇ ਖਾਣੇ ਦੇ ਵਿੱਚ ਜ਼ਰੂਰੀ ਤੌਰ ਦੇ ਉੱਤੇ ਸ਼ਾਮਿਲ ਕਰਨੀਆਂ ਨੇ। ਇਹਦੇ ਲਈ ਸਾਨੂੰ ਚਾਹੀਦੇ ਨੇ ਜੀ ਸੁਪਰ ਸੀਡ, ਜਿਵੇਂ ਕਿ ਪੰਪਕਿਨ ਸੀਡ, ਕੱਦੂ ਦੇ ਬੀਜ, ਫਿਰ ਸੂਰਜਮੁਖੀ ਦੇ ਬੀਜ, ਕਾਲੀ ਸੌਂਗੀ, ਮਗਜ, ਤਿਲ ਅਤੇ ਅਲਸੀ। ਕਿੰਨੀ ਕਿੰਨੀ ਮਾਤਰਾ ਵਿੱਚ ਲੈ ਸਕਦੇ ਹੋ? ਲਗਭਗ ਤੁਸੀਂ 250 ਗ੍ਰਾਮ ਪੰਪਕਿਨ ਸੀਡ ਲੈ ਲਓ, 250 ਗ੍ਰਾਮ ਹੀ ਸੂਰਜਮੁਖੀ ਦੇ ਬੀਜ ਲੈ ਲਓ, ਸਨਫਲਾਵਰ ਸੀਡ, ਤੇ 100 ਕੁ ਗ੍ਰਾਮ ਤੁਸੀਂ ਲੈ ਲਓ ਅਲਸੀ, 100 ਗ੍ਰਾਮ ਹੀ ਤਿਲ ਤੇ 250 ਗ੍ਰਾਮ ਹੀ ਭਾਵੇਂ ਤੁਸੀਂ ਸੌਂਗੀ ਪਾ ਲਓ ਵਿੱਚ ਤੇ 250 ਗ੍ਰਾਮ ਹੀ ਮਗਜ ਪਾ ਲਓ। ਇਹ ਸਾਰੀਆਂ ਚੀਜ਼ਾਂ ਨੂੰ ਰਲਾ ਕੇ ਰੱਖ ਲਓ, ਇੱਕ ਮੁੱਠ ਰਾਤ ਨੂੰ ਤੁਸੀਂ ਭਿਉਂ ਦੇਣੀ ਆ। ਆਪਣੇ ਬ੍ਰੇਕਫਾਸਟ ਵਿੱਚ ਇਹ ਜਿਹੜੀਆਂ ਭਿੱਜੀਆਂ ਹੋਈਆਂ ਚੀਜ਼ਾਂ ਸਵੇਰੇ ਤੁਸੀਂ ਯੂਜ਼ ਕਰ ਸਕਦੇ ਹੋ, ਓਟਸ ਦੇ ਵਿੱਚ ਪਾ ਕੇ ਇਹਨਾਂ ਨੂੰ ਲੈ ਸਕਦੇ ਹੋ, ਸਮੂਦੀ ਇਹਨਾਂ ਦੀ ਬਣਾ ਸਕਦੇ ਹੋ ਵਿੱਚ ਥੋੜਾ ਫਰੂਟ ਪਾ ਕੇ। ਇਹਨਾਂ ਨੂੰ ਤੁਸੀਂ ਸਵੇਰ ਦੇ ਬ੍ਰੇਕਫਾਸਟ ਦੇ ਵਿੱਚ ਜ਼ਰੂਰ ਕੰਜ਼ਿਊਮ ਕਰਨਾ ਆ, ਬਹੁਤ ਹੀ ਵਧੀਆ ਸਰੀਰ ਦੇ ਵਾਸਤੇ। ਆਸਾਨੀ ਦੇ ਨਾਲ ਹਰ ਥਾਂ ਤੋਂ ਇਹ ਸੁਪਰ ਸੀਡ ਮਿਲ ਜਾਂਦੇ ਨੇ, ਸਰੀਰ ਦੀਆਂ ਸਾਰੀਆਂ ਲੋੜਾਂ ਨੂੰ ਪੂਰਾ ਕਰਦੇ ਨੇ, ਬਹੁਤ ਹੀ ਤਗੜੀ ਡਾਈਟ ਹੈ। ਬਹੁਤ ਭੈਣਾਂ ਭਰਾਵਾਂ ਨੂੰ ਸੁਪਰ ਸੀਡ ਦੇ ਬਾਰੇ ਦੱਸ ਚੁੱਕੇ ਹਾਂ ਜਿਨ੍ਹਾਂ ਨੇ ਖਾ ਕੇ ਇਹਨਾਂ ਦਾ ਬੈਨੀਫਿਟ ਲਿਆ। ਸੋ ਇਹ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਿਓ, ਯੂਜ਼ ਵੀ ਕਰਿਓ, ਫੋਲੋ ਕਰਿਓ। ਧੰਨਵਾਦ।